ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਜ਼ਿਲ੍ਹਾ ਲੁਧਿਆਣਾ ਦੇ ਸ਼ਹਿਰੀ ਅਤੇ ਦਿਹਾਤੀ ਦੇ ਪੰਜ ਮੈਂਬਰੀ ਕਾਰਜਕਾਰੀ ਟੀਮ ਦਾ ਐਲਾਨ ਕੀਤਾ ਗਿਆ। ਇਸ ਮੌਕੇ ਤੇ ਸੀਨੀਅਰ ਆਗੂ ਵੀ ਉਪਸਥਿਤ ਰਹੇ। ਤੁਹਾਨੂੰ ਦੱਸ ਦਈਏ, ਤਰਸੇਮ ਸਿੰਘ ਜੀ ਨੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਪਣੇ ਵਿਚਾਰ ਵਿਅਕਤ ਕੀਤੇ। ਤੁਸੀਂ ਵੀ ਦੇਖੋ ਪੂਰੀ ਰਿਪੋਰਟ।
ਬੋਲੇ ਸੋ ਨਿਹਾਲ।
ਕੌਣ ਲੱਗਦਾ ਪ੍ਰਧਾਨ ਕੌਣ ਹੁਣ ਹੋਣਾ ਚਾਹੀਦਾ?
ਨਹੀਂ, ਅਸੀਂ ਇਹ ਚੀਜ਼ ਅਜੇ ਤੇ ਤਿਆਰੀ ਕਰ ਰਹੇ ਹਾਂ। ਉਸ ਟਾਈਮ ਤੇ ਅਸੀਂ ਸੋਚਦੇ ਹਾਂ ਕਿ ਯੋਗ ਬੰਦੇ, ਜੋ ਇਹ ਜਿਹੜੀ ਸ਼੍ਰੋਮਣੀ ਕਮੇਟੀ ਸੰਸਥਾ ਵਾ, ਇੱਕ ਸਿੱਖਾਂ ਦੀ ਬੜੀ ਸਰਮੌਰ ਸੰਸਥਾ, ਉਹ ਜਿਹੜੇ ਬੰਦੇ ਬੜੇ ਆਪਣੇ ਪਾਏਦਾਰ ਸਿੱਖ ਹੋਣ, ਜਿਨ੍ਹਾਂ ਸਰਬ ਸੰਤੋਖ ਵਾਲੇ ਹੋਣ, ਜਿਹੜੇ ਸੇਵਾ ਕਰਨ ਵਾਸਤੇ ਜਾਣ, ਨਾ ਕਿ ਉੱਥੇ ਕੋਈ ਚੌਧਰ ਕਮਾਉਣ ਜਾਂ ਪੈਸਾ ਕਮਾਉਣ ਵਾਸਤੇ ਜਾਣ। ਇਸ ਕਰਕੇ ਅਸੀਂ ਕਹਿੰਦੇ ਕਿ ਬਹੁਤ ਜਿਹੜੇ ਧਰਮ ਪ੍ਰਚਾਰ ਨੂੰ ਸਮਰਪਿਤ ਹੋਣ, ਜਿਹੜੇ ਆਪਣੀ ਕੌਮ ਨੂੰ ਸਮਰਪਿਤ ਹੋਣ, ਉਹੋ ਜਿਹੇ ਬੰਦਿਆਂ ਨੂੰ ਅੱਗੇ ਲਿਆਈਏ ਤੇ ਇਹ 'ਚ ਸੁਧਾਰ ਕਰੀਏ। ਕੋਈ ਵੀ ਪ੍ਰਧਾਨ, ਕੋਈ ਵੀ ਜਿਹੜੇ ਜਦੋਂ ਕੋਈ ਆਪਾਂ ਚੁਣ ਕੇ ਜਾਵਾਂਗੇ, ਉੱਥੇ ਜਿਹੜੇ ਜ਼ਿਆਦਾ ਬੰਦਿਆਂ ਦੀ ਰਾਏ ਹੋਊਗੀ, ਉਹਨੂੰ ਪ੍ਰਧਾਨ ਬਣਾਇਆ ਜਾਵੇ।
ਡੇਰਾ ਮੁਖੀ ਵਾਰ-ਵਾਰ ਬਾਹਰ ਆ ਰਹੇ ਨੇ ਅੰਮ੍ਰਿਤਪਾਲ ਜੀ ਅੰਦਰ, ਕੀ ਕਹਿਣਾ ਚਾਹ ਰਹੇ ਉਹਨਾਂ ਬਾਰੇ?
ਇਹ ਤੇ ਦੇਖੋ ਜੀ, ਸਾਡੇ ਅੰਮ੍ਰਿਤਪਾਲ ਦੀ ਤੇ ਛੱਡੋ ਗੱਲ, ਬੰਦੀ ਸਿੰਘ ਬੜੇ ਚਿਰ ਤੋਂ 30 30 32 32 ਸਾਲਾਂ ਤੋਂ ਬੈਠੇ ਅੰਦਰ ਤੇ ਉਹਨਾਂ ਨੂੰ ਪਰੋਲ ਨਹੀਂ ਦਿੱਤੀ ਜਾ ਰਹੀ। ਜੇ ਦਿੱਤੀ ਵੀ ਜਾ ਰਹੀ ਹੈ, ਕਿਸੇ ਵੇਲੇ ਆ ਰਾਜੋਆਣਾ ਸਾਹਿਬ ਦੇ ਉਦੋਂ ਦੇ ਆਏ ਸੀਗੇ ਤੇ ਉਦੋਂ ਵੀ ਦੇਖੋ ਕਿ ਉਹਨਾਂ ਨੂੰ ਕੁਝ ਘੰਟਿਆਂ ਵਾਸਤੇ ਲਿਆਂਦਾ ਗਿਆ ਤੇ ਉਹ ਵੀ ਬੜੀ ਸਿਕਿਉਰਿਟੀ ਦੇ ਅੰਦਰ, ਤੇ ਉਹਨਾਂ ਨੂੰ ਇੱਦਾਂ ਇਹਨਾਂ ਕੋ ਲੰਮੇ ਲੰਮੇ ਟਾਈਮ ਲਈ ਇਹਨਾਂ ਖੁੱਲ੍ਹਾ ਛੱਡਣਾ ਮੇਰਾ ਖਿਆਲ ਹੈ ਕਿ ਕਾਨੂੰਨ ਦੀਆਂ ਇੱਕ ਲੋਕਤੰਤਰ ਦਾ ਵੀ, ਕਾਨੂੰਨ ਦਾ ਵੀ ਬਹੁਤ ਵੱਡਾ ਘਾਣ ਹੋ ਰਿਹਾ।
ਠੀਕ ਹੈ ਜੀ। ਇੱਕ ਬੜੇ ਨਵੇਂ ਸਿਰੇ ਦਾ ਸੋਹਣਾ ਜਿਹਾ ਸੂਰਜ ਚੜ੍ਹਨ ਲੱਗਿਆ। ਉਹਦੇ ਵਿੱਚ ਹਰ ਧਰਮ ਦਾ ਬੰਦਾ, ਹਰ ਕਿਸਮ ਦਾ ਬੰਦਾ, ਸਾਫ਼ ਸੁਥਰੇ ਅਕਸ ਵਾਲਾ ਬੰਦਾ ਅਸੀਂ ਆਪਣੀ ਪਾਰਟੀ 'ਚ ਸ਼ਾਮਲ ਕਰਾਂਗੇ ਤੇ ਪੰਜਾਬ ਨੂੰ ਇੱਕ ਸੋਨੇ ਦੀ ਚਿੜੀ ਵਰਗਾ ਬਣਾ ਦਾਂਗੇ।
ਕਿਸ ਪਾਰਟੀ ਦੇ ਵਿੱਚ ਜੁਆਇਨਿੰਗ ਕਰਾਉਂਗੇ ਥੋੜਾ ਪਾਰਟੀ ਦੇ ਬਾਰੇ?
ਅਕਾਲੀ ਦਲ ਵਾਰਿਸ ਪੰਜਾਬ ਦੇ, ਇਹ ਨਵੀਂ ਪਾਰਟੀ ਬਣਾਈ ਗਈ ਹੈ। ਬਹੁਤ ਚਿਰ ਤੋਂ ਇਹਦੇ ਬਾਰੇ ਸੋਚ ਰਹੇ ਸੀ। 14 ਤਰੀਕ ਮਾਘੀ ਮੁਕਤਸਰ ਮੇਲੇ ਤੇ ਇਸ ਪਾਰਟੀ ਦਾ ਅਨਾਉਂਸ ਹੋ ਗਿਆ ਸੀ। ਅੱਜ ਲੁਧਿਆਣੇ ਦੇ ਸ਼ਹਿਰੀ ਦੇ ਤੇ ਲੁਧਿਆਣਾ ਦਿਹਾਤੀ ਦੇ ਅਹੁਦੇਦਾਰਾਂ ਦੀ ਅਨਾਉਂਸਮੈਂਟ ਹੋ ਗਈ ਹੈ, ਜੋ ਕਿ ਉਹ ਆਪਣੇ ਆਪਣੇ ਇਲਾਕਿਆਂ ਵਿੱਚ ਕੰਮ ਕਰਨਗੇ ਤੇ ਪਾਰਟੀ ਦੀਆਂ ਪਾਲਿਸੀਜ਼ ਘਰ ਘਰ ਪਹੁੰਚਾਉਣਗੇ।
ਕੀ ਪਾਰਟੀ ਦੀ ਪਾਲਿਸੀਜ਼ ਨੇ ਜਿਹੜੀਆਂ ਤੁਹਾਨੂੰ ਪਾਰਟੀ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਘਰ?
ਨਸ਼ਾ ਮੁਕਤ ਪੰਜਾਬ, ਬੇਰੋਜ਼ਗਾਰ ਪੰਜਾਬ, ਜਿਹੜੇ ਬੇਰੋਜ਼ਗਾਰੀ ਖਤਮ ਕਰਨੀ ਹੈ ਤੇ ਗੈਂਗਸਟਰ ਜਿਹੜੇ ਲੋਕਾਂ ਨੂੰ ਤੰਗ ਕਰਦੇ ਆ, ਉਸ ਤੋਂ ਮੁਕਤ ਕਰਨਾ ਪੰਜਾਬ ਨੂੰ।
ਹੋਰ ਕਿਸ ਮੁੱਦਿਆਂ ਦੇ ਉੱਤੇ ਤੁਹਾਡੀ ਪਾਰਟੀ ਵੱਲੋਂ ਮੰਥਨ ਕੀਤਾ ਜਾਏਗਾ? ਜਿਵੇਂ ਦਿੱਲੀ ਦੇ ਵਿੱਚ ਦੇਖਿਆ ਗਿਆ ਹੈ ਕਿ ਇੱਕ ਪੁਰਾਣੀ ਸਿਆਸੀ ਪਾਰਟੀ ਨੂੰ ਲੋਕਾਂ ਨੇ ਨਕਾਰਿਆ ਹੈ, ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਪਹਿਲੇ 2022 ਦੇ ਵਿੱਚ ਇਸੇ ਤਰ੍ਹਾਂ ਹੋਇਆ।
ਫਰੀ ਦੀਆਂ ਰਿਬੜੀਆਂ ਨਹੀਂ ਦੇਣੀਆਂ, ਰੁਜ਼ਗਾਰ ਦੇਵਾਂਗੇ, ਫਰੀ ਨਹੀਂ ਕੋਈ।
ਹੁਣ 2027 ਦੇ ਇਲੈਕਸ਼ਨ ਜਿਹੜੇ ਨੇ ਤਕਰੀਬਨ ਸਾਲ ਡੇਢ ਸਾਲ ਬਾਅਦ ਤੋਂ ਹੋਣਗੇ, ਉਹਦੇ ਵਿੱਚ ਤੁਹਾਡੇ ਵੱਲੋਂ ਕੈਂਡੀਡੇਟ ਉਤਾਰੇ ਜਾਣਗੇ?
ਬਿਲਕੁਲ ਉਤਾਰੇ ਜਾਣਗੇ ਔਰ ਚੰਗੇ ਐਕਸ ਵਾਲੇ ਕੈਂਡੀਡੇਟ ਉਤਾਰੇ ਜਾਣਗੇ। ਕੋਈ ਪਰਿਵਾਰਵਾਦ ਦਾ ਉਹਦੇ ਵਿੱਚ ਸ਼ਮੂਲੀਅਤ ਨਹੀਂ ਹੋਏਗੀ। ਪਲੱਸ ਪੰਜਾਬ ਨੂੰ ਅਸੀਂ ਬਿਹਤਰ ਰੋਜ਼ਗਾਰ ਦੇਵਾਂਗੇ, ਬਿਹਤਰ ਕੈਂਡੀਡੇਟ ਦੇਵਾਂਗੇ, ਸਾਰਾ ਕੁਝ ਵਧੀਆ ਕਰਾਂਗੇ ਪੁਰਾਣੀਆਂ ਰਵਾਇਤੀ ਪਾਰਟੀਆਂ ਨਾਲੋਂ ਹਟ ਕੇ।
ਠੀਕ ਹੈ ਜੀ, ਧੰਨਵਾਦ।
ਕੋਰ ਕਮੇਟੀ ਦੇ ਮੈਂਬਰ ਸੀਨੀਅਰ ਆਗੂ ਸਰਦਾਰ ਤਰਸੇਮ ਸਿੰਘ ਜੀ, ਉਹ ਅੱਜ ਲੁਧਿਆਣੇ ਦੇ ਵਿੱਚ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਮੇਤ ਜਿਹੜੇ ਆਏ ਨੇ ਇੱਥੇ, ਤੇ ਉਹਨਾਂ ਨੇ ਲੁਧਿਆਣਾ ਯੂਨਿਟ ਜਿਹੜਾ ਪਾਰਟੀ ਦਾ ਉਹ ਅੱਜ ਅਨਾਉਂਸ ਕੀਤਾ, ਉਹਦਾ ਗਠਨ ਕੀਤਾ ਉਹਦਾ। ਇਹਦੇ ਵਿੱਚ ਪੰਜ ਮੈਂਬਰ ਅਸੀਂ ਲੁਧਿਆਣਾ ਸ਼ਹਿਰੀ ਵਾਸਤੇ ਜਿਹੜੇ ਕਾਰਜਕਾਰਨੀ ਕਮੇਟੀ ਦੇ ਮੈਂਬਰ ਬਣਾਏ ਨੇ ਔਰ ਪੰਜ ਮੈਂਬਰ ਲੁਧਿਆਣਾ ਦਿਹਾਤੀ ਦੀ ਕਾਰਜਕਾਰਨੀ ਦੇ ਮੈਂਬਰ ਜਿਹੜੇ ਸਥਾਪਿਤ ਕੀਤੇ ਨੇ। ਸ਼ਹਿਰੀ ਦੇ ਵਿੱਚ ਸਰਦਾਰ ਦਮਨਵੀਰ ਸਿੰਘ, ਸ਼੍ਰੀ ਰਮਨ ਕੁਮਾਰ ਚੋਪੜਾ, ਸਰਦਾਰ ਬਲਰਾਜ ਸਿੰਘ ਧਾਲੀਵਾਲ, ਸ਼੍ਰੀ ਰਜੀਵ ਕੁਮਾਰ ਲਵਲੀ, ਪਾਲ ਗਰੇਵਾਲ, ਹਰਦੀਪ ਸਿੰਘ, ਉਹਨਾਂ ਨੂੰ ਜਿਹੜਾ ਪੰਜ ਮੈਂਬਰੀ ਕਮੇਟੀ ਜਿਹੜੀ ਨਿਯੁਕਤ ਸਾਡੀ ਪਾਰਟੀ ਦੀ ਕੋਰ ਕਮੇਟੀ ਆ, ਉਹਨਾਂ ਨੇ ਅਪੁਆਇੰਟ ਕੀਤਾ। ਤੇ ਇਹ ਤੋਂ ਇਲਾਵਾ ਦਿਹਾਤੀ ਵਾਸਤੇ ਪੰਜ ਮੈਂਬਰੀ ਕਮੇਟੀ ਜਿਹੜੀ ਆ ਉਹ ਅਨਾਉਂਸ ਕੀਤੀ ਆ। ਉਹਦੇ ਵਿੱਚ ਪੰਥ ਦੇ ਉੱਘੇ ਪ੍ਰਚਾਰਕ ਸਰਦਾਰ ਸ਼ਪਾਲ ਸਿੰਘ ਪਮਾਲ, ਸਰਦਾਰ ਭੁਪਿੰਦਰ ਸਿੰਘ ਭੰਗੂ, ਸਰਦਾਰ ਰਜਿੰਦਰ ਸਿੰਘ, ਸਰਦਾਰ ਕਰਨੈਲ ਸਿੰਘ ਤੇ ਸਰਦਾਰ ਮਲਕੀਤ ਸਿੰਘ ਬੱਲ ਜਿਹੜੇ ਹੰਬੜਾ ਤੋਂ, ਉਹ ਅਪੁਆਇੰਟ ਕੀਤੇ ਨੇ। ਇਹ ਕਮੇਟੀ ਜਿਹੜੀ ਆ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਇਹ ਅੱਗੇ ਬਲਾਕ ਲੈਵਲ ਤੇ ਜਿਹੜੇ ਯੂਨਿਟ ਸਥਾਪਿਤ ਕਰੇਗੀ, ਫਿਰ ਸਰਕਲ ਲੈਵਲ ਤੇ ਯੂਨਿਟ ਇਹਦੇ ਸਥਾਪਿਤ ਹੋਣਗੇ ਅਕਾਲੀ ਦਲ ਦੇ। ਉਸ ਤੋਂ ਬਾਅਦ ਜਿਹੜਾ ਪਿੰਡ ਲੈਵਲ ਤੇ ਅਸੀਂ ਕਮੇਟੀ ਜਿਹੜੀਆਂ ਐਸਟੈਬਲਿਸ਼ ਕਰਾਂਗੇ। ਤੇ ਮੈਨੂੰ ਪਾਰਟੀ ਨੇ ਜਿਹੜਾ ਬਤੌਰ ਅਬਜ਼ਰਵਰ ਇਹ ਜ਼ਿਲ੍ਹੇ ਦਾ ਜਿਹੜਾ ਅਪੁਆਇੰਟ ਕੀਤਾ।